ਪਸ਼ੂ ਰੋਡ ਤੇ ਆ ਜਾਵੇ, ਉਧਰੋਂ ਕੋਈ ਬਾਈਕ ਆਂਦੀ ਹੋਵੇ, ਕੋਈ ਲੇਡੀਜ਼ ਹੋਵੇ, ਕੁਝ ਹੋਵੇ, ਕੁਝ ਵੀ ਹਾਦਸਾ ਹੋ ਸਕਦਾ ਹੈ। ਪਰਸੋਂ ਹਾਦਸਾ ਹੋਇਆ ਹੈ।
ਸੌ ਰੁਪਏ ਦੀ ਪਰਚੀ, ਸਬੂਤ ਪਿਆ ਹੋਇਆ, ਸਬੂਤ ਪਿਆ ਸਾਡੇ ਕੋਲੇ, ਔਰ ਇੱਥੇ ਹੀ ਢੇਰ ਲਾਈ ਜਾਂਦੇ।
ਵਧਿਆ ਕਿ ਘਟਿਆ?
ਸਾਲ ਹੋ ਗਏ, ਵਧੀਆ ਹੀ ਗਿਆ ਸਗੋਂ, ਘਟਿਆ ਕਿੱਥੇ ਆ? ਆਸ-ਪਾਸ ਇੰਨੀਆਂ ਫੈਕਟਰੀਆਂ ਆ, ਸਾਰਾ ਕੁਝ ਇੱਧਰ ਹੀ ਆਉਂਦਾ ਆ।
ਇੱਕ ਪਾਸੋਂ ਕਹਿੰਦੇ ਸਮਾਰਟ Ludhiana ਬਣ ਰਿਹਾ ਜੀ, ਇਹ ਸਮਾਰਟ ਕਾਹਦੇ ਜੀ? ਇਹ ਤਾਂ ਕਲੰਕ ਹੈ, ਕੂੜਾ ਕਾਹਦਾ ਕਲੰਕ ਹੈ ਇਹਦਾ।
ਤੇ ਖਰੀਦਣ ਆਉਂਦੇ ਆ ਉਲਟਾ
ਉਹ ਉਹ ਬਿਮਾਰੀ ਘਰ ਲੈ ਕੇ ਜਾਂਦੇ ਆ, ਪੈਸੇ ਦੇ ਕੇ ਬਿਮਾਰੀ ਘਰ ਲੈ ਕੇ ਜਾਂਦੇ ਆ।
ਲੈ ਕੇ ਜਾਣਗੇ ਕਿ ਘਰੇ ਬਿਮਾਰੀ ਲੈ ਕੇ ਜਾਣਗੇ?
ਇਹ ਬਿਮਾਰੀ ਲੈ ਕੇ ਜਾਣਗੇ ਜੀ। ਇੱਥੇ ਮੱਛਰ ਮੱਖੀਆਂ ਸਭ ਇੱਥੇ ਉੱਡ ਉੱਡ ਬਹਿਣ ਡਈਆਂ ਮੰਡੀ ਤੇ। ਇਹ ਬਿਮਾਰੀ ਦਾ ਘਰ ਹੈ ਜੀ। ਬਿਮਾਰੀ ਕਾਹਦਾ? ਇਹ ਕੋਹੜ ਹੈ ਜੀ। ਕੂੜਾ ਕਾਹਦਾ? ਕੋਹੜ ਹੈ। ਬੋਰਡ ਲੱਗਿਆ ਸਾਹਮਣੇ, ਜੱਸੀਆਂ ਰੋਡ ਦਾ ਬੋਰਡ ਹੈ ਜੀ ਇਹ। ਆਂਦੇ ਹੀ ਪਹਿਲਾਂ ਆ ਬੰਦਾ ਦੇਖਦਾ ਆ ਕੇ ਇੱਥੇ ਵੀ ਆਹ ਕੀ ਹੋ ਰਿਹਾ।
ਜਿਹੜਾ ਦਸ ਲੱਖ ਰੁਪਈਆ ਲੋਕਾਂ ਦੀ ਬਿਮਾਰੀ ਲਈ ਫ੍ਰੀ ਇਲਾਜ ਲਈ ਪਾਇਆ, ਉਹ ਬਿਮਾਰੀਆਂ ਇਕੱਠੀਆਂ ਕਰਕੇ ਇਸੇ ਕਰਕੇ ਪਾਇਆ। ਬੋਰਡ ਲਾਤੇ ਵੱਡੇ ਵੱਡੇ, ਐਡ ਇੰਨੀ, ਐਡ ਤੇ ਇੰਨੀ ਪੈਸੇ ਖਰਚ ਰਹੀ ਹੈ ਸਰਕਾਰ। ਆਹ ਕੋਈ ਕੁੜੀ ਤਾਂ ਨਹੀਂ ਖਰਚ ਸਕਦੀ।
ਤੇ ਮੰਡੀ ਲੱਗਦੀ ਆ, ਸਾਰੇ ਬੈਠੇ ਹੋਏ ਆ ਤੇ ਇਹਨਾਂ ਨੂੰ ਬਿਮਾਰੀਆਂ ਹੀ ਲੱਗਣੀਆਂ।
ਪ੍ਰਾਈਵੇਟ ਠੇਕੇਦਾਰੀ ਨੇ ਕੰਮ ਖਰਾਬ ਕੀਤਾ ਹੋਇਆ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ।
ਹਾਂਜੀ, ਕਾਰਵਾਈ ਉਹ ਸਰਕਾਰ ਕਰ ਸਕਦੀ ਹੈ ਕਾ- ਕਾਰਵਾਈ।
ਹੁਣ ਇੱਥੇ ਜਿਹੜੇ ਰੇਹੜੇ ਵਾਲੇ ਸਿੱਟਦੇ ਆ, ਉਹਨਾਂ ਦੇ ਚਲਾਨ ਨਹੀਂ ਹੋਣੇ ਚਾਹੀਦੇ?
ਉਹ ਪੈਸੇ ਨਹੀਂ ਭਰਨੇ ਉਹਨਾਂ ਨੇ, ਉਹਨਾਂ ਦੇ ਪੈਸੇ ਭਰਨੇ ਅੱਗੇ ਤਾਂ ਹੀ ਸੱਟਣਗੇ।
ਪਹਿਲਾਂ ਅਸੀਂ ਪਹਿਲੀਆਂ ਸਰਕਾਰਾਂ ਨੂੰ ਗਾਲਾਂ ਕੱਢਦੇ ਸੀ, ਇਹ ਕਰਦੇ ਸੀ, ਉਹ ਕਰਦੇ ਸੀ, ਉਹ ਕਰਦੇ ਸੀ। ਹੁਣ ਸਰਕਾਰ ਕੀ ਐਡ ਆਪਣੀ ਇੰਨੀ ਦੇ ਰਹੀ ਹੈ, ਇੰਨੀ ਦੇ ਰਹੀ ਹੈ, ਟੀਵੀ ਖੋਲ ਲਓ, ਰੇਡੀਓ ਖੋਲ ਲਓ।
ਕੋਈ
ਸਰਕਾਰਾਂ ਕਹਿੰਦੇ ਸਰਕਾਰਾਂ ਬਦਲ ਗਈਆਂ, ਸਰਕਾਰਾਂ ਬਦਲ ਗਈਆਂ, ਲੁਧਿਆਣੇ ਦਾ ਵ- ਵ- ਤਕਦੀਰ ਬਦਲ ਗਈ। ਕਿੱਥੋਂ ਤਕਦੀਰ ਬਦਲ ਗਈ?
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਜੱਸੀਆਂ ਰੋਡ ਦਾ ਉਹ ਹਿੱਸਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਦਾਅਵਾ ਕੀਤਾ ਜਾ ਰਿਹਾ ਸੀ ਗ੍ਰੀਨ ਬੈਲਟ ਬਣਾਏ ਜਾਣ ਦਾ, ਜਿੱਥੇ ਦਾਅਵਾ ਕੀਤਾ ਜਾ ਰਿਹਾ ਹੈਗਾ ਫਲਾਈਓਵਰ ਬਣਾਏ ਜਾਣ ਦਾ, ਪਰ ਇੱਕ ਬੇਸਿਕ ਜਿਹੀ ਸਹੂਲਤ ਦੇਣ ਦੇ ਵਿੱਚ ਨਾਕਾਮ ਨੇ ਇੱਥੇ ਦੇ ਲੋਕਲ ਕਾਉਂਸਲਰ, ਨਗਰ ਨਿਗਮ ਅਤੇ ਹੋਰ ਦੂਸਰੀ ਸਭ ਤੋਂ ਬੜੀ ਗੱਲ ਇੱਥੇ ਸੈਨੀਟੇਸ਼ਨ ਵਿਭਾਗ, ਸਫਾਈ ਕਰਮਚਾਰੀ। ਇੱਥੇ ਹਾਲਾਤ ਦੇਖ ਲਓ ਤੁਸੀਂ ਕਿ ਜੱਸੀਆਂ ਦੀ ਮੇਨ ਇਹ ਰੋਡ ਹੈਗੀ ਹੈ, ਨੈਸ਼ਨਲ ਹਾਈਵੇ ਦੇ ਹੀ ਰੋਡ ਹੈ। ਨੈਸ਼ਨਲ ਹਾਈਵੇ ਦੇ ਨਾਲ ਜੱਸੀਆਂ ਹੈਬੋਵਾਲ ਵੱਲ ਜਾਂਦੀ ਹੋਈ ਲੱਖਾਂ ਦੀ ਆਬਾਦੀ ਅੰਦਰ ਵੱਸਦੀ ਹੈ ਔਰ ਹਾਲਾਤ ਇਹ ਹੈ ਕਿ ਕੱਲਾ ਕੂੜਾ ਸਿੱਟਿਆ ਹੀ ਨਹੀਂ ਗਿਆ, ਬਲਕਿ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਦੇ ਹੋਏ ਕੂੜੇ ਨੂੰ ਅੱਗ ਵੀ ਲਗਾ ਦਿੱਤੀ ਗਈ ਹੈਗੀ ਹੈ। ਸੋਚੋ ਕਿ ਹਜ਼ਾਰਾਂ ਦੀ ਆਬਾਦੀ ਜਿਹੜੀ ਅੰਦਰ ਹੈ, ਉਹਦੇ ਫੇਫੜਿਆਂ ਦਾ, ਉਹਦੇ ਸਾਹਾਂ ਦਾ ਕੀ ਹਾਲ ਹੁੰਦਾ ਹੋਏਗਾ। ਕਿਸ ਤਰ੍ਹਾਂ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਦੇ ਹੋਏ ਕੂੜਾ ਨਾ ਚੱਕਣਾ ਪਵੇ, ਇਸ ਕਰਕੇ ਕੂੜੇ ਨੂੰ ਅੱਗ ਲਗਾ ਦਿੱਤੀ ਗਈ। ਉਸ ਤੋਂ ਬਾਅਦ ਹੈਰਾਨੀ ਵਾਲੀ ਗੱਲ ਇਹ ਹੈ ਕਿ ਆ ਅਵਾਰਾ ਪਸ਼ੂ ਤੁਸੀਂ ਦੇਖ ਸਕਦੇ ਹੋ, ਗਿਣਤੀ ਕਰਕੇ ਦੇਖ ਲਓ, ਕੋਈ ਇੱਕ ਦੋ ਤਿੰਨ ਨਹੀਂ ਬਲਕਿ ਦਰਜਨ ਤੋਂ ਵੱਧ ਇੱਥੇ ਅਵਾਰਾ ਪਸ਼ੂ ਖੜੇ ਹੋਣਗੇ ਜਿਹੜੇ ਵਿਚਾਰੇ ਇਸ ਗੰਦਗੀ ਦੇ ਵਿੱਚ ਆਪਣਾ ਮੂੰਹ ਮਾਰੇ। ਸੇਵਾ ਜੀ, ਉਹ ਦਿਖਾ ਦਿਓ, ਗਾਂ ਜਿਹੜੀ ਹੈ ਉਹ ਲਿਫਾਫਾ ਖਾ ਰਹੀ ਹੈ, ਉਹ ਵੀ ਪਲਾਸਟਿਕ ਦਾ ਲਿਫਾਫਾ ਖਾ ਰਹੀ ਹੈ। ਉੱਦਾਂ ਤਾਂ ਅਸੀਂ ਕਹਿ ਰਹੇ ਹਾਂ ਪਲਾਸਟਿਕ ਵੈਨ ਹੈ, ਫਿਰ ਇਹ ਸੇਵਾ ਜੀ ਇਹ ਦਿਖਾ ਦਿਓ ਜਰਾ ਇੱਧਰ। ਤੁਹਾਨੂੰ ਸਾਡੇ ਕੈਮਰਾ ਪਰਸਨ ਸੇਵਾ ਜੀ ਦਿਖਾ ਰਹੇ ਕਿ ਆ ਜਿਹੜਾ ਬੈਨ ਕੀਤਾ ਹੋਇਆ ਪਲਾਸਟਿਕ ਹੈ, ਇਹ ਸਾਰਾ ਤੁਹਾਨੂੰ ਇੱਥੇ ਦਿਖਾਈ ਦੇਗਾ। ਅਗਰ ਪਲਾਸਟਿਕ ਬੈਨ ਹੈ ਤਾਂ ਇੰਨਾ ਪਲਾਸਟਿਕ ਦਾ ਲਿਫਾਫਾ ਆ ਕਿੱਥੋਂ ਰਿਹਾ? ਔਰ ਫਿਰ ਕੂੜਾ ਚੱਕੇ ਜਾਣ ਦੀ ਥਾਂ ਤੇ ਅੱਗ ਕਿਉਂ ਲਗਾਈ ਜਾ ਰਹੀ ਹੈ? ਕਿਆ ਇਸ ਤਰ੍ਹਾਂ ਬਣੇਗੀ ਗ੍ਰੀਨ ਬੈਲਟ? ਕਿਆ ਇਸ ਤਰ੍ਹਾਂ ਅਸੀਂ ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਕਰਾਂਗੇ? ਕੀ ਇਸ ਤਰ੍ਹਾਂ ਅਸੀਂ ਆਪਣੇ Ludhiana ਵਾਸੀਆਂ ਨੂੰ ਸਾਫ਼ ਹਵਾ ਦੇਵਾਂਗੇ? ਵੀਰਾ ਜੀ, ਇੱਕ ਪਾਸੇ ਅਸੀਂ ਦਾਅਵੇ ਕਰਦੇ ਹਾਂ ਸਾਫ਼ ਸਫਾਈ ਦੇ, ਚੰਗੀ ਸਿਹਤ ਦੇ, ਇੱਦਾਂ ਚੰਗੀ ਸਿਹਤ ਦੇਣਗੇ, ਇੱਦਾਂ ਚੰਗੀ ਸਫਾਈ ਦੇਣਗੇ?
ਕਿੱਥੋਂ ਮਿਲੂਗੀ ਇਦਾਂ ਚੰਗੀ ਸਿਹਤ ਜੀ? ਇੰਨੀ ਗੰਦਗੀ, ਬੁਰਾ ਹਾਲ, ਹਾਈਵੇ ਰੋਡ ਹੈ, ਕੋਈ ਪਸ਼ੂ ਇੱਧਰ ਨੂੰ ਆ ਜਾਵੇ।
ਹੂੰ ਹਾਂਜੀ,
ਸਹੀ ਗੱਲ ਆ, ਰੋਡ ਆ
ਨਹੀਂ ਨਹੀਂ, ਹਾਂਜੀ, ਕੋਈ ਪਸ਼ੂ ਰੋਡ ਤੇ ਆ ਜਾਵੇ, ਉਧਰੋਂ ਕੋਈ ਬਾਈਕ ਆਂਦੀ ਹੋਵੇ, ਕੋਈ ਲੇਡੀਜ਼ ਹੋਵੇ, ਕੁਝ ਹੋਵੇ, ਕੁਝ ਵੀ ਹਾਦਸਾ ਹੋ ਸਕਦਾ ਹੈ।
ਇੱਕ ਮਿੰਟ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਹਾਂਜੀ, ਹੂੰ
ਪਰਸੋਂ ਹਾਦਸਾ ਹੋਇਆ ਹੈ, ਪਰਸੋਂ ਇੱਕ- ਹਾਂਜੀ, ਪਸ਼ੂਆਂ ਕਰਕੇ ਹੀ।
ਇਸੇ ਜਾਂ ਇਹਦੇ ਕਰਕੇ ਹੀ? ਓਹੋ, ਹਾਂ
ਪਸ਼ੂ ਨੂੰ ਥੋੜੀ ਪਤਾ ਹੈਗਾ ਕਿ ਉਧਰੋਂ ਕੋਈ ਗੱਡੀ ਆ ਰਹੀ ਹੈ ਜਾਂ ਕੀ ਆ ਰਿਹਾ, ਕੀ ਆ ਰਿਹਾ।
ਬਿਲਕੁਲ, ਜਾਨ ਨਾਲ ਖੇਡ ਰਹੇ ਲੋਕਾਂ ਦੇ ਸਵਾਸਥ ਨਾਲ ਨਹੀਂ, ਸਿਹਤ।
ਉਹ ਹਾਂਜੀ ਹਾਂਜੀ, ਉਧਰੋਂ ਲੇਡੀ ਐਕਟਿਵਾ ਤੇ ਲੇਡੀਜ਼ ਆ ਰਹੀ ਸੀ, ਪਸ਼ੂ ਇੱਕੋ ਹੀ ਦਮ ਏਦਾਂ ਨਿਕਲਿਆ, ਉਹ ਵਿੱਚ ਵੱਜੀ ਉਹਦੇ।
ਹਾਂ,
ਉਹ ਪਤਾ ਨਹੀਂ ਉਹ ਬਚੀ ਜਾਂ ਨਹੀਂ ਬਚੀ।
ਬਿਲਕੁਲ, ਲੋਕਾਂ ਦੀ ਸਿਹਤ ਦੇ ਨਾਲ ਤਾਂ ਖਿਲਵਾੜ ਹੋ ਹੀ ਰਿਹਾ, ਉਹਨਾਂ ਦੀ ਜਾਨ ਦੇ ਨਾਲ ਵੀ ਖਿਲਵਾੜ ਹੋ ਰਿਹਾ।
ਬਾਕੀ ਆ ਪ੍ਰਦੂਸ਼ਣ ਦੇਖੋ ਕਿੰਨਾ ਹੈ, ਇੰਨਾ ਪ੍ਰਦੂਸ਼ਣ ਹੈ ਨਾ, ਅੱਗ ਲਗਾਈ ਹੋਈ ਹੈ, ਚੱਕਣ ਦੀ ਬਜਾਏ ਅੱਗ ਲਗਾਈ ਹੋਈ ਹੈ।
ਅੱਗ ਲਗਾਈ ਹੋਈ ਹੈ, ਅੱਗ ਲਗਾਈ। ਅੱਛਾ, ਕੂੜਾ ਚੱਕਣ ਦੀ ਥਾਂ ਤੇ ਸਾੜ ਦਿੱਤਾ ਫੜ ਕੇ। ਇੱਥੇ ਸਾਹ ਲੈਣਾ ਸੌਖਾ ਕਿ ਏਦਾਂ ਬਿਮਾਰੀਆਂ ਫੈਲਣਗੀਆਂ?
ਨਹੀਂ, ਇਹ ਬਿਮਾਰੀਆਂ ਲੱਗੂਦੀਆਂ, ਵੈਸੇ ਔਖਾ ਹੀ ਆ, ਬਿਮਾਰੀਆਂ ਹੀ ਲੱਗਣੀਆਂ ਇਹ ਤਾਂ।
ਬਿਮਾਰੀਆਂ ਲੱਗਣੀਆਂ ਕੋਲ ਸਬਜ਼ੀ ਕੋਲ।
ਤੇ ਆਹ ਮੰਡੀ ਲੱਗਦੀ ਆ, ਸਾਰੇ ਬੈਠੇ ਹੋਏ ਆ ਤੇ ਇਹਨਾਂ ਨੂੰ ਬਿਮਾਰੀਆਂ ਹੀ ਲੱਗਣੀਆਂ।
ਆ ਦੇਖੋ ਹੁਣ ਆ ਆ ਦੇਖੋ, ਆਹ ਕਿਸੇ ਨੇ ਗੋਭੀ ਲੈ ਜਾਣੀ ਹੈ, ਕਿਸੇ ਨੇ ਪਿਆਜ਼ ਲੈ ਜਾਣੇ, ਜੇ ਉਹ ਆ ਗੰਦਗੀ ਜਾਂ ਜਿਹੜਾ ਮੋਟਾ ਮੱਛਰ
ਇਹ ਗਾਵਾਂ ਦੇਖੋ ਕਿੰਨੀਆਂ,
ਹੂੰ
ਇਹ ਸਬਜ਼ੀਆਂ ਤੇ ਬਹਿੰਦਾ ਹੈ।
ਹੂੰ ਉੜ ਉੜ ਕੇ ਇੱਥੇ ਹੀ ਆਉਣਾ।
ਹਾਂ, ਇੱਥੇ ਹੀ ਆਣਾ ਉੜ ਕੇ, ਮੱਛਰ ਨੇ ਆਣਾ ਇੱਥੇ ਹੀ ਹੈ। ਕਿੰਨਾ ਬੁਰਾ ਹਾਲ ਹੈ।
ਬਿਲਕੁਲ, ਇੱਥੇ ਗ੍ਰੀਨ ਬੈਲਟ ਦੀ ਗੱਲ ਕੀਤੀ ਜਾ ਰਹੀ ਹੈ, ਇੱਥੇ ਗ੍ਰੀਨ ਬੈਲਟ ਦੀ ਗੱਲ ਕਰਨ ਥਾਂ ਤੇ ਤਾਂ ਕੂੜੇ ਦਾ ਡੰਪ ਬਣਾ ਕੇ ਰੱਖਤਾ।
ਬਿਲਕੁਲ ਜੀ ਬਿਲਕੁਲ, ਕੂੜੇ ਦਾ ਡੰਪ ਬਣਿਆ।
ਕੂੜੇ ਦਾ ਡੰਪ ਬਣਿਆ ਹੋਇਆ ਹੈ।
ਇੱਕ ਪਾਸੋਂ ਕਹਿੰਦੇ ਸਮਾਰਟ Ludhiana ਬਣ ਰਿਹਾ ਜੀ, ਇਹ ਸਮਾਰਟ ਕਾਹਦੇ ਜੀ?
ਹੂੰ
ਇਹ ਤਾਂ ਕਲੰਕ ਹੈ, ਕੂੜਾ ਕਾਹਦਾ ਕਲੰਕ ਹੈ, ਇਹ ਤਾਂ ਲੁਧਿਆਣੇ ਦੇ ਲਈ ਕਲੰਕ ਹੈ ਇੱਕ ਕਿ ਬਿਮਾਰੀ ਦਾ ਘਰ ਹੈ।
ਕਲੰਕ।
ਡੰਗਰ ਦੇਖੋ ਇੱਥੇ ਕਿੰਨੇ ਆ ਪਸ਼ੂ, ਇਹੀ ਡੰਗਰ ਰਾਤ ਨੂੰ ਗੱਡੀਆਂ 'ਚ ਟਕਰਾਉਂਦੇ ਨੇ,
ਆਹ ਡੰਗਰ ਦੇਖੋ
ਇਹੀ ਟੱਕਰਾਂ ਚ ਵੱਜ ਕੀ
ਹਾਦਸੇ ਦਾ ਕਾਰਨ ਬਣਦਾ ਹੈਗਾ।
ਟਕਰਾਉਂਦੇ ਆ, ਪਰਸੋਂ
ਹਾਲ ਹੋਵੇਗਾ।
ਠੀਕ ਹੈ ਜੀ, ਸੌ ਸੌ ਰੁਪਈਆ ਲੈ ਕੇ ਘਰਾਂ 'ਚ ਉਹ ਪਰ ਇੱਥੇ ਲਿਆ ਕੇ ਢੇਰ ਸੁੱਟੀ ਜਾਂਦੇ ਨੇ।
ਟਕਰਾਇਆ।
ਠੀਕ ਹੈ ਜੀ, ਪਰਚੀਆਂ ਕੱਟ ਕੱਟ ਕੇ ਸੌ ਸੌ ਰੁਪਈਆ ਦੇ ਕੇ ਤੇ ਕੋਲ ਹੀ ਢੇਰ ਲਾਈ ਜਾਂਦੇ ਨੇ।
ਹਾਂ,
ਹਾਂਜੀ।
ਸਮਾਰਟ ਕਾਹਦਾ welcome ਕਰਦਾ? ਇੱਥੇ ਉਹ ਬੋਰਡ ਲੱਗਿਆ ਸਾਹਮਣੇ, ਜੱਸੀਆਂ ਰੋਡ ਦਾ ਬੋਰਡ ਹੈ ਜੀ ਇਹ।
ਹੂੰ
ਆਂਦੇ ਹੀ ਪਹਿਲਾਂ ਜ- ਆ ਬੰਦਾ ਦੇਖਦਾ ਆ ਕੇ ਇੱਥੇ ਵੀ ਆਹ ਕੀ ਹੋ ਰਿਹਾ। ਆਹ ਕੂੜੇ ਦਾ welcome ਹੈ ਜੀ। ਪਹਿਲਾਂ ਇਹ ਜੱਸੀਆਂ ਰੋਡ ਤੇ ਆਉਣ ਦਾ ਕੂੜੇ ਦਾ welcome ਹੈ। ਇਹ ਪ੍ਰਸ਼ਾਸਨ ਦੇਖਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ ਦੇ- ਬਹੁਤ ਵੱਡੀ ਇਹ ਇੱਕ ਲੁਧਿਆਣੇ ਦੇ ਉੱਤੇ ਨਾ ਇਹ ਸੋਚ ਹੈ ਇਹ ਕਿ ਕੂੜਾ ਦਾ ਜ- ਇਹ ਵੱਧ ਤੋਂ ਵੱਧ ਇਹ ਕੀਤਾ ਜਾਵੇ ਇਹਦਾ ਇੰਤਜ਼ਾਮ।
Welcome ਹੈ।
ਠੀਕ ਹੈ ਜੀ।
ਬਿਲਕੁਲ, ਹੁਣ ਤਾਂ Ludhiana ਨਹੀਂ, ਉਲਟਾ ਕੂੜੇ ਦਾ ਡੰਪ ਬਣਦਾ ਜਾ ਰਿਹਾ ਪੂਰਾ ਸ਼ਹਿਰ।
ਡੰਪ ਬਣਦਾ ਜਾ ਬਿਲਕੁਲ ਜੀ, ਬਿਲਕੁਲ ਡੰਪ ਬਣਦਾ ਜਾ ਰਿਹਾ ਜੀ। ਤੁਸੀਂ ਇੱਕ ਚੀਜ਼ ਦੇਖੋ, ਕਲੀਨ ਸਿਟੀ ਗ੍ਰੀਨ ਸਿਟੀ ਕੋ ਮੈਨੂੰ ਨਜ਼ਰ ਹੀ ਨਹੀਂ ਆ ਰਿਹਾ। ਕਲੀਨ ਕਾਹਦਾ ਹੈਗਾ? ਇੱਕ ਪਾਸੋਂ ਸਾਡੇ ਫਲਾਈਓਵਰ ਬਣਨ ਲੱਗਿਆ, ਸਭ ਕੁਝ ਬਣਦਾ ਪਿਆ, ਕੁਛ ਨਿਗਾਹ ਇੱਥੇ ਵੀ ਮਾਰਨੀ ਚਾਹੀਦੀ ਪ੍ਰਸ਼ਾਸਨ ਨੂੰ। ਇੱਕ ਧਿਆਨ ਬਹੁਤ ਜ਼ਰੂਰੀ ਹੈ ਇਹ ਕਿ ਇਸ ਚੀਜ਼ ਦਾ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਕਿ ਇਹਨਾਂ ਗੰਦਗੀ, ਬਿਮਾਰੀ ਸਭ ਕੁਝ ਹੋ ਰਿਹਾ ਜੀ। ਮੰਡੀ ਨਾਲ ਲੱਗੀ ਹੋਈ ਆ, ਇੱਥੋਂ ਹੀ ਚੱਕ ਕੇ ਡੰਗਰ ਇੱਥੇ ਹੀ ਕੂੜਾ ਕ- ਹੋ ਰਿਹਾ, ਬਹੁਤ ਕੁਝ ਹੋ ਰਿਹਾ ਜੀ ਇੱਥੇ।
ਇੱਥੇ ਮੈਨੂੰ ਇੱਕ ਦੱਸੋ, ਲੋਕੀ ਆ ਸਾਫ ਸੁਥਰੀ ਸਬਜ਼ੀ ਲੈ ਕੇ ਜਾਣਗੇ ਕਿ ਘਰੇ ਬਿਮਾਰੀ ਲੈ ਕੇ ਜਾਣਗੇ?
ਇਹ ਬਿਮਾਰੀ ਲੈ ਕੇ ਜਾਣਗੇ ਜੀ। ਇੱਥੇ ਮੱਛਰ ਮੱਖੀਆਂ ਸਭ ਇੱਥੇ ਉੱਡ ਉੱਡ ਬਹਿਣ ਡਈਆਂ ਮੰਡੀ ਤੇ। ਇਹ ਬਿਮਾਰੀ ਦਾ ਘਰ ਹੈ ਜੀ। ਬਿਮਾਰੀ ਕਾਹਦਾ? ਇਹ ਕੋਹੜ ਹੈ ਜੀ। ਕੂੜਾ ਕਾਹਦਾ? ਕੋਹੜ ਹੈ ਇਹ।
ਕੋੜ
ਠੀਕ ਹੈ ਜੀ। ਉਹ ਮੈਂ ਇਹ ਕਹਿੰਦਾ, ਇਹ ਨਗਰ ਨਿਗਮ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਇਹ ਕਿ ਜਿਹੜੇ ਪਰਚੀਆਂ ਸੌ ਸੌ ਰੁਪਏ ਦੀਆਂ ਕੱਟਦੇ ਆ, ਉਹ ਇੱਥੇ ਹੀ ਘਰਾਂ ਚੋਂ ਚੱਕ ਚੱਕ ਕੇ ਇੱਥੇ ਹੀ ਕੂੜਾ ਸੁੱਟੀ ਜਾਂਦੇ ਆ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਉਹਨਾਂ ਨੇ ਬਿਲਕੁਲ ਚਲਾਨ ਤਾਂ ਉਲਟਾ ਉਹਨਾਂ ਦੇ ਕੀਤੇ ਜਾਣੇ ਚਾਹੀਦੇ।
ਹਾਂਜੀ, ਚਲਾਨ ਤਾਂ ਆਮ ਜਨਤਾ ਦਾ ਤਾਂ ਕਹਿੰਦੇ ਚਲਾਨ ਕਰਨਾ, ਤੁਸੀਂ ਕੂੜਾ ਪਲਾਟਾਂ 'ਚ ਨਹੀਂ ਸੁੱਟਣਾ। ਉਹ ਜਿਹੜੇ ਗੱਡੀਆਂ 'ਚੋਂ ਚੱਕ ਚੱਕ ਕੇ ਕੂੜਾ ਲੈ ਕੇ ਜਾ ਰਹੇ, ਉਹ ਇੱਥੇ ਹੀ ਸੁੱਟੀ ਜਾ ਰਿਹਾ।
ਹਾਂ
ਮੇਨ ਕਾਰਵਾਈ ਉਹਨਾਂ ਤੇ ਹੋਈ ਜਾਵੇ ਕਿ ਇਹਦੀ ਇੱਕ ਪੱਕੀ ਜਗ੍ਹਾ ਕਿਤੇ ਬਣਾਓ ਤੇ ਉੱਥੇ ਗੱਡੀਆਂ ਪਹੁੰਚਣ ਆਪਣਾ। ਠੀਕ ਹੈ ਜੀ।
ਬਿਲਕੁਲ, ਪੱਕੀ ਜਗ੍ਹਾ ਵੀ ਹੈ ਔਰ ਕੰਪੈਕਟਰ ਲੱਗੇ ਹੋਏ ਆ, ਗੱਡੀਆਂ ਲੱਗੀਆਂ ਹੋਈਆਂ ਨੇ, ਪਰ ਜਿਹੜਾ ਪ੍ਰਾਈਵੇਟ ਠੇਕੇਦਾਰ ਹੈ ਉਹ ਕਿੱਥੇ ਹੈ? ਸਹੀ ਕਹਿ ਰਹੇ ਆ ਕਿ ਮਹੱਲੇ 'ਚ ਕੂੜਾ ਚੱਕਦੇ ਆ, ਆ ਇੱਥੇ ਆ ਕੇ ਬਾਹਰ ਸੌ ਮੀਟਰ ਆ ਕੇ ਸਿੱਟ ਦਿੰਦੇ ਆ। ਆ ਹਾਲਾਤ ਦੇਖੋ, ਆ ਅਵਾਰਾ ਪਸ਼ੂ ਜਾ ਰਿਹਾ, ਹਾਈਵੇ ਤੇ ਜਾ ਰਿਹਾ ਰੋਡ ਵੱਲ ਨੂੰ। ਇਹ ਇਹੀ ਹਾਦਸੇ ਦਾ ਕਾਰਨ ਬਣੇਗਾ। ਔਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਹਲੇ ਦੋ ਤਿੰਨ ਦਿਨ ਪਹਿਲਾਂ ਹੀ ਇੱਥੇ ਵੱਡਾ ਹਾਦਸਾ ਹੋ ਕੇ ਹਟਿਆ, ਇੱਕ ਮਹਿਲਾ ਜਿਹੜੀ ਹੈ ਉਹ ਹਾਦਸਾਗ੍ਰਸਤ ਹੋ ਗਈ ਇਸੇ ਅਵਾਰਾ ਪਸ਼ੂਆਂ ਕਾਰਨ। ਔਰ ਇਹ ਕਿੰਨਾ ਜ਼ਹਿਰੀਲਾ ਧੂੰਆਂ ਹੈ, ਤੁਸੀਂ ਇਹ ਦੇਖੋ ਕਿ ਸਾਹ ਲੈਣਾ ਵੀ ਔਖਾ ਹੋਇਆ ਹੋਇਆ ਹੈ। ਇੱਥੇ ਕੂੜਾ ਚੱਕਣਾ ਤਾਂ ਛੱਡ ਹੀ ਦਿਓ, ਘੱਟੋ ਘੱਟ ਇਹਨੂੰ ਚਲੋ ਅੱਗ ਤਾਂ ਨਾ ਲਾਓ, ਬਿਮਾਰੀ ਤਾਂ ਨਾ ਹੋਰ ਵਧਾਓ।
ਜਿਹੜਾ ਦਸ ਲੱਖ ਰੁਪਈਆ ਲੋਕਾਂ ਦੀ ਬਿਮਾਰੀ ਲਈ ਫ੍ਰੀ ਇਲਾਜ ਲਈ ਪਾਇਆ,
ਹੂੰ
ਉਹ ਬਿਮਾਰੀਆਂ ਇਕੱਠੀਆਂ ਕਰਕੇ ਇਸੇ ਕਰਕੇ ਪਾਇਆ।
ਬਿਲਕੁਲ
ਗੰਦਗੀ ਇੱਥੇ ਸੁੱਟੋ, ਬੋਰਡ ਲਾਤੇ ਵੱਡੇ ਵੱਡੇ, ਐਡ ਇੰਨੀ, ਐਡ ਤੇ ਇੰਨੀ ਪੈਸੇ ਖਰਚ ਰਹੀ ਹੈ ਸਰਕਾਰ, ਆਹ ਕੋਈ ਕੁੜੀ ਤਾਂ ਨਹੀਂ ਖਰਚ ਸਕਦੀ।
ਬਿਲਕੁਲ,
ਜਗ੍ਹਾ ਜਗ੍ਹਾ ਇੱਕ ਇੱਕ ਜਗ੍ਹਾ ਤੇ ਚਾਰ ਚਾਰ ਵੱਡੇ ਵੱਡੇ ਬੋਰਡ ਲੱਗੇ ਹੋਏ ਆ, ਇਲੈਕਟ੍ਰਿਕ ਨਹੀਂ ਬਿਜਲੀ ਵਾਲੇ ਬੋਰਡ ਲੱਗੇ ਹੋਏ ਆ। ਉਹ ਪੈਸਾ ਕਿਹਦਾ ਹੈ?
ਆਮ ਜਨਤਾ ਦਾ। ਬਿਲਕੁਲ
ਤੇ ਉਹ ਇੱਧਰ ਨੂੰ ਧਿਆਨ ਨਹੀਂ ਆ ਰਿਹਾ ਮੁੱਖ ਮੰਤਰੀ ਦਾ। ਪਹਿਲਾਂ ਅਸੀਂ ਪਹਿਲੀਆਂ ਸਰਕਾਰਾਂ ਨੂੰ ਗਾਲਾਂ ਕੱਢਦੇ ਸੀ, ਇਹ ਕਰਦੇ ਸੀ, ਉਹ ਕਰਦੇ ਸੀ, ਉਹ ਕਰਦੇ ਸੀ। ਹੁਣ ਸਰਕਾਰ ਕੀ ਐਡ ਆਪਣੀ ਇੰਨੀ ਦੇ ਰਹੀ ਹੈ, ਇੰਨੀ ਦੇ ਰਹੀ ਹੈ, ਟੀਵੀ ਖੋਲ ਲਓ, ਰੇਡੀਓ ਖੋਲ ਲਓ,
ਪਰ ਜਿਹੜੀ ਬੇਸਿਕ ਸਹੂਲਤ ਚਾਹੀਦੀ ਹੈ, ਉਹੀ ਗਾਇਬ ਹੈ।
ਉਹ ਗਾਇਬ ਹੈ। ਪੈਸਾ ਕਿੰਨਾ ਐਡ ਤੇ ਕਿੰਨਾ, ਤੁਸੀਂ ਅਕਾਊਂਟ ਲਾਓ ਜਰਾ, ਕਿੰਨਾ ਐਡ ਤੇ ਪੈਸਾ, ਪੂਰੇ ਪੰਜਾਬ ਦਾ ਅਕਾਊਂਟ ਲਾਓ ਜਰਾ, ਇਹ ਇਕੱਲਾ Ludhiana ਨਹੀਂ ਹੈ।
ਬਿਲਕੁਲ ਬਿਲਕੁਲ। ਅੱਛਾ, ਇਹਦੇ ਲਈ ਦੋਸ਼ੀ ਜਿਹੜਾ ਨਾ, ਉਹ ਨਗਰ ਨਿਗਮ ਦੇ ਅਫਸਰ ਤੇ ਜਿਹੜੀ ਇਹਨਾਂ ਦੀ ਮਿਲੀ ਭਗਤ ਆ ਪ੍ਰਾਈਵੇਟ ਠੇਕੇਦਾਰਾਂ ਨਾਲ।
ਮਿਲ ਹਾਂਜੀ, ਪ੍ਰਾਈਵੇਟ ਠੇਕੇਦਾਰੀ ਨੇ ਕੰਮ ਖਰਾਬ ਕੀਤਾ ਹੈ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬਿਲਕੁਲ
ਹਾਂਜੀ, ਕਾਰਵਾਈ ਉਹ ਸਰਕਾਰ ਕਰ ਸਕਦੀ ਹੈ ਕਾਰਵਾਈ। ਹਾਂਜੀ, thank you.
ਬਿਲਕੁਲ। ਔਰ ਬਾਕੀ ਤੁਸੀਂ ਹਾਲਾਤ ਇੱਥੇ ਦੇਖ ਹੀ ਸਕਦੇ ਹੋ ਕਿ ਕੀ ਹਾਲਾਤ ਹੈ, ਔਰ ਜਿਸ ਹਿਸਾਬ ਨਾਲ ਅੱਗ ਲਾਈ ਹੋਈ ਹੈ, ਉੱਪਰ ਬਿਜਲੀ ਦੀਆਂ ਤਾਰਾਂ ਨੇ, ਟੁੱਟਿਆ ਹੋਇਆ ਖੰਭਾ ਹੈ, ਔਰ ਇਹ ਖੰਭਾ ਕਦੀ ਵੀ ਗਿਰ ਸਕਦਾ। ਬਿਜਲੀ ਦੀਆਂ ਤਾਰਾਂ ਨੂੰ ਕਿਸੇ ਟਾਈਮ ਵੀ ਅੱਗ ਲੱਗ ਸਕਦੀ ਹੈ ਔਰ ਕੋਈ ਵੀ ਵੱਡਾ ਹਾਦਸਾ ਜਿਹੜਾ ਇੱਥੇ ਵਾਪਰ ਸਕਦਾ।
ਵੱਡਾ ਹਾਦਸਾ ਹੋ ਸਕਦਾ।
ਪਤਾ ਨਹੀਂ ਨਗਰ ਨਿਗਮ ਔਰ ਇਲਾਕੇ ਦੇ ਜਿਹੜੇ ਲੀਡਰ ਨੇ, ਉਹ ਕਿਉਂ ਸੁੱਤੇ ਪਏ ਆ, ਆਖਰ ਕਿਉਂ ਇਹਦੇ ਉੱਤੇ ਕਾਰਵਾਈ ਨਹੀਂ ਹੋ ਪਾ ਰਹੀ?
ਉਹ ਧੰਨ ਦੇ ਆ ਲੋਕ ਆ ਜਿਹੜੇ ਬੈਠੇ ਆ ਕੋਲ, ਇਹ ਵਿਚਾਰੇ ਸਬਜ਼ੀਆਂ ਵੇਚਦੇ ਆ,
ਹੂੰ ਉਹ ਜਿਹੜੇ ਖਰੀਦਣ ਆਉਂਦੇ ਆ, ਉਲਟਾ
ਉਹ ਉਹ ਬਿਮਾਰੀ ਘਰ ਲੈ ਕੇ ਜਾਂਦੇ ਆ, ਪੈਸੇ ਦੇ ਕੇ ਬਿਮਾਰੀ ਘਰ ਲੈ ਕੇ ਜਾਂਦੇ ਆ।
ਪੈਸੇ ਵੀ ਦਿੰਦੇ ਆ, ਬਿਮਾਰੀ ਵੀ ਘਰੇ ਲੈ ਕੇ ਜਾਂਦੇ ਆ। ਚਲੋ ਕੂੜਾ ਨਹੀਂ ਚੱਕਿਆ ਤਾਂ ਨਹੀਂ ਸਮਝ ਆਉਂਦੀ, ਪਰ ਅੱਗ ਕਾਹਦੇ ਲਈ ਲਗਾ ਦਿੱਤੀ? ਕਿੰਨਾ ਜ਼ਿਆਦਾ ਇਹ ਅੱਖਾਂ ਨੂੰ ਔਰ ਅੰਦਰ ਹਾਰਮ ਹੋ ਰਿਹਾ।
ਬਿਲਕੁਲ ਬਿਲਕੁਲ ਜੀ, ਇਹ ਸਿੱਧਾ ਸਾਹ ਤੇ ਅਸਰ ਕਰਦਾ ਪਿਆ, ਤੁਹਾਡੀ ਬਿਮਾਰ ਤੁਹਾਡੇ ਸਰੀਰ ਨੂੰ ਖਰਾਬ ਕਰ ਰਿਹਾ ਜੀ ਕੂੜਾ ਇਹ। ਧੂੰਆਂ ਇਹਦਾ ਇੰਨਾ ਜ਼ਹਿਰੀਲਾ, ਵਿੱਚੋਂ ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਕੂੜਾ ਇਹ।
ਪਲਾਸਟਿਕ ਹੈ ਜੀ, ਪਲਾਸਟਿਕ
ਗੰਦਗੀ ਹੈ ਇਹ, ਗੰਦਗੀ ਦਾ ਕੂੜਾ ਇਹ, ਜਿਹੜਾ ਅਸੀਂ ਸਾਹ ਲੈਂਦੇ ਹਾਂ, ਸਾਨੂੰ ਬਿਮਾਰੀ ਕਰ ਕਰ ਰਿਹਾ। ਠੀਕ ਹੈ ਜੀ।
ਬਿਲਕੁਲ। ਅੱਛਾ ਭੈਣ ਜੀ, ਇੱਕ ਪਾਸੇ ਤਾਂ ਪਲਾਸਟਿਕ ਬੰਦ ਆ, ਉੱਤੋਂ ਉਹੀ ਪਲਾਸਟਿਕ ਦੇ ਢੇਰ ਲੱਗਿਆ, ਉਸੇ ਨੂੰ ਅੱਗ ਲਾਈ ਹੋਈ ਹੈ।
ਇਹ ਤਾਂ ਦੇਖੋ ਜੀ, ਉਹਨਾਂ ਨੂੰ ਸੁੱਟਣ ਵਾਲਿਆਂ ਨੂੰ ਚਾਹੀਦੀ ਆ ਹੁਣ ਗਾ।
ਨਹੀਂ, ਪੈਸੇ ਤਾਂ ਲੈ ਕੇ ਜਾਂਦੇ ਨਾ, ਫਿਰ ਉੱਥੋਂ ਤੱਕ ਚੱਕ ਕੇ ਇੱਥੇ ਸਿੱਟਣ ਦੇ ਕਾਹਦੇ ਪੈਸੇ?
ਪੈਸਿਆਂ ਦਾ ਤਾਂ ਪਤਾ ਨਹੀਂ ਵੀ ਲੈ ਕੇ ਜਾਂਦੇ ਆ ਕਿ ਨਹੀਂ ਜਾਂਦੇ ਆ। ਬਸ ਮੈਂ ਇੱਕ ਗੱਲ ਕਹਿੰਦੀ, ਗੰਦਗੀ ਆ ਇੱਥੇ, ਜਿਹੜੇ ਆ ਮੰਡੀ ਸਬਜ਼ੀ ਲਾਉਂਦੇ ਆ, ਇਹਨਾਂ ਦੇ ਬਿਮਾਰੀ ਦਾ ਘਰ ਆ ਨਿਰਾ।
ਵੀਰੇ ਜੀ, ਕੀ ਲੱਗਦਾ ਕਿ ਇੱਥੇ ਹਾਲਾਤ ਕੀ ਬਣੇ ਹੋਏ ਆ? ਜੱਸੀਆਂ ਰੋਡ ਮੇਨ ਮੇਨ ਚੌਂਕ ਹੈ,
ਇੱਥੇ ਹਾਲਾਤ ਨਹੀਂ ਸਹੀ ਹੋਣੇ, ਕਦੇ ਨਹੀਂ ਹੋਣੇ।
ਕਦੀ ਵੀ ਨਹੀਂ ਹੋਣੇ,
ਆ ਬਹੁਤ ਚਿਰ ਹੋ ਗਿਆ, ਆਪਾਂ ਛੋਟੇ ਛੋਟੇ ਹੁੰਦੇ ਸੀ ਉਦੋਂ ਦੇ ਇੱਥੇ ਆ,
ਇਹੀ ਹਾਲ ਹੈ।
ਇਹੀ ਹਾਲ ਆ। ਆ ਤੀਹ ਸਾਲ ਹੋ ਗਏ, ਵਧੀਆ ਹੀ ਗਿਆ ਸਗੋਂ, ਘਟਿਆ ਕਿੱਥੇ ਆ।
ਵਧਿਆ ਕਿ ਘਟਿਆ?
ਆਸ-ਪਾਸ ਇੰਨੀਆਂ ਫੈਕਟਰੀਆਂ ਆ, ਸਾਰਾ ਕੁਝ ਇੱਧਰ ਹੀ ਆਉਂਦਾ ਆ।
ਕਾਰਪੋਰੇਸ਼ਨ ਵਾਲੇ ਲੈ ਕੇ ਵੀ ਜਾਂਦੇ ਆ ਚੱਕ
ਆ ਰੋਡ ਦੇ ਉੱਤੇ ਹੁਣੇ ਜਾਨਵਰ ਰਾਤ ਨੂੰ ਰੋਡ ਦੇ ਉੱਤੇ ਘੁੰਮਣਾ, ਐਕਸੀਡੈਂਟ ਹੋਣੇ ਆ।
ਹੂੰ
ਆ ਪਰਸੋਂ ਚੌਥ ਉਹ ਅੱਗੇ ਐਕਸੀਡੈਂਟ ਹੋਇਆ ਪਿਆ ਸੀ,
ਹੂੰ ਪਰਸੋਂ ਵੀ ਦੱਸ ਰਹੇ ਕਿ ਐਕਸੀਡੈਂਟ ਹੋਇਆ।
ਪਰਸੋਂ ਅੱਗੇ ਹੋਇਆ ਪਿਆ ਸੀ ਐਕਸੀਡੈਂਟ, ਬਹੁਤ ਖਤਰਨਾਕ ਹੋਇਆ ਸੀ, ਮੁੰਡੇ ਦੀ ਬਾਜੀ ਪੈ ਗਈ ਸੀ।
ਪਤਾ ਭਾਜੀ ਕੀ ਗੱਲ ਆ, ਕਾਰਪੋਰੇਸ਼ਨ ਵਾਲੇ ਲੈ ਕੇ ਵੀ ਜਾਂਦੇ ਆ, ਪਰ ਦੁਨੀਆ ਹਟਦੀ ਨਹੀਂ ਆ।
ਉਹ ਅੱਗੇ ਵੀ ਹੋਇਆ ਸੀ।
ਕਾਰਪੋਰੇਸ਼ਨ ਵਾਲੇ ਤਾਂ ਬਹੁਤ ਰੋਕ ਕੇ ਜਾਂਦੇ ਆ, ਗੱਡੀਆਂ ਵੀ ਆਉਂਦੀਆਂ, ਕੂੜਾ ਲੈ ਕੇ ਵੀ ਜਾਂਦੇ, ਟਰਾਲੀਆਂ ਭਰ ਕੇ, ਰਾਤ ਨੂੰ ਲੋਕ ਸੱਟ ਜਾਂਦੇ।
ਐਡਾ ਢੇਰ ਰਾਤੋਂ ਰਾਤ ਨਹੀਂ ਲੱਗ ਸਕਦਾ ਭੈਣ ਜੀ, ਇਹ ਰੇੜੀਆਂ ਵਾਲੇ ਹੀ ਆ, ਇਹ ਰੇੜੇ ਵਾਲੇ ਹੀ ਸੁੱਟ ਕੇ ਜਾਂਦੇ ਹੋਣੇ।
ਇਹ ਰੇੜੇ ਵਾਲੇ ਸੱਟ ਕੇ ਜਾਂਦੇ ਆ, ਰੇੜੇ ਵਾਲੇ ਜਾਂਦੇ ਆ, ਪਰ ਇਹ ਆ ਰਾਤ ਨੂੰ ਸੱਟ ਕੇ ਜਾਂਦੇ ਆ, ਦਿਨੇ ਨਹੀਂ ਸੁੱਟਣ ਦਿੰਦੇ।
ਅੱਛਾ, ਜਿਹੜੀ ਇੱਕ ਗੱਲ ਲੋਕਾਂ ਦੇ ਚਲਾਨ ਕਰ ਕਹਿੰਦੇ ਆ ਵੀ ਅਸੀਂ ਜਿਹੜਾ ਪਲਾਟ 'ਚ ਕੂੜਾ ਸਿੱਟੂ ਚਲਾਨ ਕਰਾਂਗੇ, ਹੁਣ ਇੱਥੇ ਜਿਹੜੇ ਰੇੜੇ ਵਾਲੇ ਸਿੱਟਦੇ ਉਹਨਾਂ ਦੇ ਚਲਾਨ ਨਹੀਂ ਹੋਣੇ ਚਾਹੀਦੇ?
ਉਹ ਪੈਸੇ ਨਹੀਂ ਭਰਨੇ ਉਹਨਾਂ ਨੇ, ਉਹਨਾਂ ਦੇ ਪੈਸੇ ਭਰਨੇ ਅੱਗੇ ਤਾਂ ਹੀ ਸੱਟਣਗੇ।
ਪੈਸੇ ਭਰਦੇ ਆ ਉੱਪਰ,
ਤਾਂ ਹੀ ਸਿੱਟਣਗੇ, ਉੱਦਾਂ ਹੀ ਥੋੜਾ ਸਿੱਟ ਦੇਣਗੇ ਜੀ।
ਬਿਲਕੁਲ
ਅੱਧਾ ਤਾਂ ਕੋਈ ਗਲੀ 'ਚ ਨਹੀਂ, ਕਿਸੇ ਦੇ ਬੂਹੇ ਅੱਗੇ ਨਹੀਂ ਸਿੱਟ ਸਕਦਾ, ਇੱਥੇ ਕਿੱਦਾਂ ਸਿੱਟ ਜੂਗਾ ਮੇਨ ਰੋਡ ਦੇ ਉੱਤੇ?
ਕੋਈ ਮੋਟਰਸਾਈਕਲ ਤੇ, ਕੋਈ ਸਾਈਕਲਾਂ ਤੇ ਬੋਰੇ ਸੁੱਟ ਕੇ ਜਾਂਦੇ ਆ।
ਇਹ ਸੋਚਣ ਵਾਲੀ ਚੀਜ਼ ਆ।
ਬਿਲਕੁਲ ਸਹੀ ਗੱਲ ਆ। ਅੱਛਾ, ਨੌਜਵਾਨ ਨੇ ਗੱਲ ਬੜੀ ਵਧੀਆ ਕਹੀ, ਕਹਿੰਦਾ ਉੱਥੇ ਗਵਾਂਢ 'ਚ ਨਹੀਂ ਕੋਈ ਸਿੱਟਣ ਦਿੰਦਾ, ਇੱਥੇ ਕੋਈ ਬਿਨਾਂ ਪੈਸੇ ਤੋਂ ਕਿੱਦਾਂ ਸਿੱਟਣ ਦੇ ਦੂਗਾ?
ਹਾਂਜੀ, ਬਗੈਰ ਪੈਸੇ ਤੋਂ ਸਿੱਟਦੇ ਆ, ਪਿੱਛੋਂ ਰਲੇ ਹੋਏ ਆ ਸਾਰੇ, ਕਾਰਪੋਰੇਸ਼ਨ ਰਲੀ ਹੋਈ ਹੈ।
ਬਿਲਕੁਲ, ਕਿਉਂਕਿ ਕੰਪੈਕਟਰ ਜਿਹੜੇ ਨੇ ਚੱਲਦੇ ਨਹੀਂਗੇ, ਪਤਾ ਹੈ, ਔਰ ਡੰਪ ਦੇ ਉੱਤੇ ਪਹਾੜ ਦਾ ਪਹਾੜ ਬਣਦਾ ਜਾ ਰਿਹਾ। ਇਸੇ ਕਰਕੇ ਸੌਖਾ ਹੱਲ ਇੱਕ ਤਾਂ
ਜਿਹੜੀ ਭੈਣ ਮੇਰੀ ਜਿਹੜੀ ਕਾਰਪੋਰੇਸ਼ਨ ਹੈ, ਅੰਨੇ ਆ ਉਹ, ਉਹਨਾਂ ਨੂੰ ਪਤਾ ਨਹੀਂ ਲੱਗਦਾ?
ਹਾਂ,
ਉਹ ਕਦੀ ਆਂਦੇ ਨਹੀਂ ਇੱਧਰ।
ਗੇੜਾ ਨਹੀਂ ਮਾਰਦੇ,
ਇੱਥੇ ਇੱਥੇ ਦੇ ਇੱਥੇ ਦੇ ਕੌਂਸਲਰ ਹੈ, ਉਹ ਇੱਥੋਂ ਲੰਘਦਾ ਨਹੀਂ ਹੈ ਕਦੀ।
ਡੇਲੀ ਇੱਕ ਪੱਕਾ ਬੰਦਾ ਵੀ ਲਾਇਆ।
ਹਾਂ ਹਾਂਜੀ, ਰੋਜ਼ ਗੱਡੀ 'ਚ ਨਿਕਲਦੇ ਆ, ਉਹਨਾਂ ਨੂੰ ਪਤਾ ਨਹੀਂ ਹੈ ਵੀ ਮੈਨੂੰ ਜਨਤਾ ਨੇ ਚੁਣਿਆ ਸੇਵਾ ਵਾਸਤੇ ਔਰ ਮੈਂ ਕੀ ਕਰ ਰਿਹਾ।
ਰੋਜ਼ ਨਿਕਲਦੇ ਹੋਣਗੇ, ਰੋਜ਼ ਦੇਖਦੇ ਹੋਣਗੇ। ਇੱਕ ਅਗਰ ਮਾਮੂਲੀ ਜਾਂ ਕੂੜਾ ਨਹੀਂ ਅਸੀਂ ਚਕਵਾ ਸਕਦੇ ਤਾਂ ਕੀ ਹਾਲਾਤ ਸੁਧਾਰਾਂਗੇ?
ਉਹ ਹੋਰ ਆਪਾਂ ਕੀ ਕਰਾਂਗੇ? ਕੁਛ ਨਹੀਂ ਕਰ ਸਕਦੇ।
ਅੱਛਾ, ਕੋਈ
ਸਰਕਾਰਾਂ ਕਹਿੰਦੇ ਸਰਕਾਰਾਂ ਬਦਲ ਗਈਆਂ, ਸਰਕਾਰਾਂ ਬਦਲ ਗਈਆਂ, ਲੁਧਿਆਣੇ ਦਾ ਤਕਦੀਰ ਬਦਲ ਗਈ। ਕਿੱਥੋਂ ਤਕਦੀਰ ਬਦਲ ਗਈ?
ਕੁਛ ਨਹੀਂ ਬਦਲਿਆ, ਹਾਲਾਤ ਜਿਉਂ ਦੇ ਤਿਉਂ ਹੈ, ਕੋਈ ਹੱਲ ਦਿਖਦਾ?
ਨਹੀਂ ਜੀ, ਕੋਈ ਹੱਲ ਨਹੀਂ ਦਿਖ ਰਿਹਾ, ਮਾਯੂਸੀ ਹੈ ਜੀ।
ਮਾਯੂਸੀ ਹੈ। Ludhiana smart city, clean city, green city ਹੋ ਸਕਦਾ?
ਮੈਂ ਕਹਿੰਦਾ ਜਦ ਤੱਕ ਪ੍ਰਸ਼ਾਸਨ ਜਾਗੂਗਾ ਨਹੀਂ, ਤਦ ਤੱਕ ਕੁਝ ਨਹੀਂ ਹੋ ਸਕਦਾ ਹੈਗਾ। ਪ੍ਰਸ਼ਾਸਨ ਨੂੰ ਅੱਖਾਂ ਖੋਲ੍ਹਣੀਆਂ ਆਪਣੀਆਂ, ਬਾਕੀ ਸਾਰੇ ਕੰਮ ਹੋ ਰਹੇ ਨੇ, ਇੱਕ ਵਾਰ ਇੱਧਰ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਨਹੀਂ ਹੈਗਾ ਸਰਕਾਰ ਕੰਮ ਕਰ ਰਹੀ ਹੈ, ਉਹ ਨਹੀਂ ਹੈਗਾ ਹੈਗਾ
ਪ੍ਰਸ਼ਾਸਨ ਜਿਹੜੇ ਅਸੀਂ ਬੰਦੇ,
ਨਹੀਂ, ਗੌਰਮੈਂਟ ਕੂੜਾ ਤਾਂ ਬਹੁਤ ਚੁਕਾਉਂਦੀ ਆ,
ਸਰਕਾਰ ਕੰਮ ਕਰ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ, ਦੇਖ ਰਹੇ ਹਾਂ, ਬੱਗਾ ਜੀ ਦੀ ਵੀ ਦੇਖ ਰਹੇ ਹਾਂ ਅਸੀਂ।
ਸਾਰੇ ਹੀ ਦੇਖ ਰਹੇ ਆ ਜੀ।
ਪਰ
ਇਹ ਇਹ ਅਣਗਹਿਲੀ ਜਿਹੜੀ ਹੈ ਨਾ, ਇਹ ਜਿਹੜੇ ਪ੍ਰਾਈਵੇਟ ਠੇਕੇਦਾਰ ਕਾਰਪੋਰੇਸ਼ਨ 'ਚ ਰੱਖੇ ਉਹਨਾਂ ਦੀ ਹੈ।
ਇਹ ਅਣਗਹਿਲੀ ਜਿਹੜੇ ਨੇ ਇਹ ਕੋਈ ਬਿਲਕੁਲ ਬਿਲਕੁਲ ਹਾਂਜੀ, ਸਾਢੇ ਗਿਆਰਾਂ, ਸਾਢੇ ਦਸ ਔਰ ਗਿਆਰਾਂ ਦੇ ਵਿੱਚ ਇੱਥੇ ਕਾਰਪੋਰੇਸ਼ਨ ਦੇ ਮੇਨ ਅਫਸਰ ਗੇੜਾ ਮਾਰਨ, ਔਰ ਮੈਨੂੰ ਮੈਂ ਆਪਣੇ ਅੱਖੀ ਦੇਖਿਆ ਇੱਥੇ ਗੱਡੀਆਂ ਖੁਦ ਕੂੜਾ ਸੁੱਟ ਕੇ ਜਾਂਦੀਆਂ ਹੈਗੀਆਂ।
ਹਾਂ ਬਿਲਕੁਲ,
ਮੈਂ ਆਪਣੇ ਆਪ ਇੱਧਰੋਂ ਮਹੱਲੇ ਚੋਂ ਵੀ ਨਿਕਲ ਨਿਕਲ ਕੇ ਰੇੜੇ ਲੈ ਕੇ ਲੋਕੀ ਆਉਂਦੇ ਆ, ਔਰ ਸੌ ਸੌ ਰੁਪਏ ਦੀ ਪਰਚੀ ਕੱਟ ਰਹੇ ਆ ਜੀ,
ਪਰ ਭਾਜੀ ਰਾਤ ਨੂੰ ਸੱਟ ਕੇ ਜਾਂਦੇ ਆ।
ਹਾਂ
ਸੌ ਰੁਪਏ ਦੀ ਪਰਚੀ, ਸਬੂਤ ਪਿਆ ਹੋਇਆ, ਸਬੂਤ ਪਿਆ ਸਾਡੇ ਕੋਲੇ, ਔਰ ਇੱਥੇ ਢੇਰ ਲਾਈ ਜਾਂਦੇ ਨੇ।
ਹਾਂਜੀ, ਸੌ ਰੁਪਏ ਦੀ ਪਰਚੀ ਆ, ਅਸੀਂ ਖੁਦ ਕਟਾਉਂਦੇ ਆ।
ਠੀਕ ਹੈ ਜੀ।
ਤੁਸੀਂ ਵੀ ਕਟਾਉਂਦੇ ਹੋ ਸੌ ਰੁਪਏ ਦੀ ਪਰਚੀ?
ਹਾਂਜੀ ਹਾਂਜੀ, ਕਟਾਈ ਦੀ ਹੈ ਜੀ।
ਉਹ ਦੇਖ ਲਓ ਹੁਣ ਘਰ ਦਾ ਕੂੜਾ ਇੱਥੇ ਸਿੱਟ ਕੇ ਜਾਣ ਦੇ ਸੌ ਰੁਪਏ।
ਹਾਂਜੀ ਹਾਂਜੀ, ਇੱਥੇ ਇੱਥੇ ਛੱਡਦੇ ਆ।
ਇੱਥੇ ਹਾਲਾਤ ਇਹ ਹੈ ਕਿ ਤੁਸੀਂ ਇੱਕ ਤਾਂ ਪੈਸੇ ਦਿੰਦੇ ਹੋ, ਉੱਤੋਂ ਬਿਮਾਰੀ ਆਪਣੇ ਘਰੇ ਲੈ ਕੇ ਆਉਂਦੇ ਹੋ, ਤੀਸਰਾ ਲੁਧਿਆਣੇ ਦਾ ਜੋ ਮਾੜਾ ਹਾਲ ਹੈ, ਇਹਨੂੰ ਹੁਣ ਕੂੜਾ ਘਰ ਕਹਿਣ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਨਾ ਤਾਂ ਇਹ ਕਲੀਨ ਹੈ, ਨਾ ਗ੍ਰੀਨ ਹੈ, ਔਰ ਨਾ ਹੀ ਇੱਥੇ ਤੁਸੀਂ ਇਹ ਦੇਖੋ ਕੋਈ ਹਾਲਾਤ ਇਦਾਂ ਦੇ ਨੇ ਕਿ ਇਸ ਨੂੰ ਤੁਸੀਂ ਗ੍ਰੀਨ ਬੈਲਟ ਲਈ ਚੁਣ ਲਵੋ। ਇਹ ਪਰੇ ਤੱਕ ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਹਾਲਾਤ ਇੰਨੇ ਮਾੜੇ ਹੈ ਕਿ ਕੂੜੇ ਨੂੰ ਅੱਗ ਲਗਾ ਕੇ ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਸਕਦਾ। ਔਰ ਇਸ ਵਕਤ ਅਸੀਂ ਵੀ Ludhiana ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਤੋਂ ਇੱਕ ਸਵਾਲ ਜ਼ਰੂਰ ਪੁੱਛਾਂਗੇ ਕਿ ਇਸ ਤਰ੍ਹਾਂ ਤੁਸੀਂ Ludhiana ਨੂੰ ਕਲੀਨ, ਗ੍ਰੀਨ ਅਤੇ ਸਮਾਰਟ ਬਣਾਓਗੇ, ਕੀ ਜ਼ਿੰਮੇਵਾਰੀ ਨਿਭਾਓਗੇ, ਔਰ ਜਿਹੜੇ ਲੋਕ ਇਸ ਕੂੜੇ ਦੇ ਡੰਪ ਲਈ ਦੋਸ਼ੀ ਹੈ, ਕਿਆ ਉਹਨਾਂ ਤੇ ਕਾਰਵਾਈ ਹੋਏਗੀ? Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.